ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸਤਿਕਾਰਯੋਗ ਵੀਰਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਗੱਲਬਾਤ ਕਰਨੀ ਆ ਕਿ ਪਿਛਲੇ ਦਿਨੀ ਜੋ ਤਰਨਤਾਰਨ ਹਰੀਕੇ ਦੇ ਵਿੱਚ ਦੋ ਘਟਨਾਵਾਂ ਆਈਆਂ, ਇੱਕ ਡਰਾਈਵਰ ਵੀਰ ਦੇ ਨਾਲ ਹੋਈ ਆ ਤੇ ਇੱਕ ਕੋਈ ਪਰਿਵਾਰ ਆ ਰਿਹਾ ਸੀ ਜਿਹੜਾ ਤਰਨਤਾਰਨ ਤੋਂ, ਕਿਉਂਕਿ ਉਹ ਜਿਹੜਾ ਰਸਤਾ ਜਦੋਂ ਰਸੂਲਪੁਰ ਨਹਿਰਾਂ ਤੋਂ ਆਪਾਂ ਪੱਟੀ ਨੂੰ ਮੁੜਦੇ ਆ ਤੇ ਉਹਦੀ ਇੱਕ ਮੈਂ ਅੱਗੇ ਵੀਡੀਓ ਵੀ ਪਾਈ ਸੀ ਕਿ ਜੋ ਵੀ ਮੇਰਾ ਵੀਰ ਭਰਾ ਇੰਦੀ ਆਉਂਦਾ ਵਾ ਤੇ ਥੋੜ੍ਹਾ ਜਿਹਾ ਰਾਤ ਨੂੰ ਖਾਸ ਕਰਕੇ ਮੈਂ ਕਿਹਾ ਸੀ ਕਿ ਬਚ ਕੇ ਆਪਣਾ ਬਚਾਅ ਕਰਕੇ ਲੰਘੋ, ਕਿਉਂਕਿ ਪੰਜਾਬ ਦੇ ਹਾਲਾਤਾਂ ਨੂੰ ਜੇ ਦੇਖੀਏ ਤੇ ਨਸ਼ਾ ਇੰਨਾ ਵੱਧ ਚੁੱਕਾ, ਕਿਉਂਕਿ ਨਸ਼ੇ ਵਾਲੇ ਨੇ ਤੁਹਾਡੀ ਚੀਜ਼ ਨਹੀਂ ਵੇਖਣੀ ਵੀ ਉਹ ਕਿੰਨੇ ਦੀ ਆ ਕਿੰਨੇ ਦੀ ਨਹੀਂ, ਉਹਨੂੰ ਸਿਰਫ ਆਪਣੇ ਕੋਈ ਪੰਜ ਦੋ ਚਾਰ ਹਜ਼ਾਰ ਨਾਲ ਮਤਲਬ ਹੈ ਨਸ਼ਾ ਪੂਰਾ ਕਰਨਾ। ਕਿਉਂਕਿ ਇਹ ਬ ਦੋ ਜਣੇ ਆ ਰਹੇ ਸੀਗੇ ਮੋਟਰਸਾਈਕਲ 'ਤੇ ਅਤੇ ਰਸੂਲਪੁਰ ਨਹਿਰਾਂ ਦੇ ਨਾਲ ਹੀ ਜਿਹੜਾ ਗੇਟ ਬਣਦਾ ਵਾ ਉਹਦੇ ਲਾਗੇ ਹੀ ਥੋੜ੍ਹਾ ਜਿਹਾ ਉਹ ਤੋਂ ਅੱਗੇ ਆ ਕੇ ਅਤੇ ਜਿਹੜੀ ਇਹਨਾਂ ਨਾਲ ਕਾਰਵਾਈ ਕਾਰਵਾਈ ਹੋਈ ਹੈ ਵਿਚਾਰੇ ਦੇ, ਉਹਦੇ ਭੈਣ ਦੇ ਵੀ ਅਤੇ ਜਿਹੜੀਆਂ ਉਹਦੇ ਭਾਈ ਦੇ ਵੀ ਕਿਰਪਾਨਾਂ ਵੀ ਵੱਜੀਆਂ ਵਾ, ਉਹਨਾਂ ਦਾ ਬਟੂਆ ਵੀ ਲੈ ਗਏ ਆ। ਸੋ ਇਸ ਕਰਕੇ ਮੇਰੇ ਵੀਰਿਓ, ਉਹ ਰਸਤਾ ਜਿਹੜਾ ਵਾ ਉਹ ਇਕੱਲੇ ਬੰਦੇ ਵਾਸਤੇ ਇੰਨਾ ਸੇਫ ਨਹੀਂ ਹੈ। ਜਦੋਂ ਮੈਂ ਵੀਡੀਓ ਪਾਈ ਸੀ ਤਾਂ ਮੈਨੂੰ ਕਈ ਵੀਰਾਂ ਨੇ ਪੱਟੀ ਦਿਆਂ ਨੇ ਹੀ ਕਮੈਂਟ ਕੀਤਾ ਹੈ ਕਿ ਤੂੰ ਭਰਾ ਤੇਰੇ ਕੋਲ ਕੀ ਸਬੂਤ ਆ ਕਿ ਤੂੰ ਇਹ ਰਸਤੇ ਦੀ ਵੀਡੀਓ ਪਾਈ ਆ। ਕਿ ਮੈਂ ਵੀਰੋ ਵੀਡੀਓ ਪਾਈ ਨਹੀਂ, ਮੈਂ ਉਹ ਰਸਤੇ ਥਾਣੀ ਬਹੁਤ ਲੰਘਿਆ ਰਾਤ ਨੂੰ, ਖਾਸ ਕਰਕੇ ਨੌ ਵਜੇ ਤੋਂ ਬਾਅਦ ਉਹ ਰਸਤੇ ਦੇ ਤੋਂ ਦੀ ਵੈਸੇ ਡਰ ਲੱਗਦਾ ਲੰਘਣ ਨੂੰ। ਅਤੇ ਇਹ ਤੇ ਕਾਰਵਾਈ ਵੀ ਉਹਨਾਂ ਦਿਨੇ ਹੋਈ ਆ। ਜਿਹੜੇ ਮੇਰੇ ਵੀਰਾਂ ਨੇ ਕਮੈਂਟ ਕੀਤੇ ਸੀ ਨਾ, ਉਹ ਵੀਡੀਓ ਇਹ ਜ਼ਰੂਰ ਦੇਖ ਲਿਓ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਉਹ ਵਾਇਰਲ ਹੋਈ ਸੀ। ਅਤੇ ਖਾਸ ਕਰਕੇ ਹੁਣ ਵੀ ਜਿਹੜੇ ਮੇਰੇ ਵੀਰ ਤਰਨਤਾਰਨ ਤੋਂ ਪੱਟੀ ਨੂੰ ਆਉਂਦੇ ਜਾਂ ਪੱਟੀਓਂ ਤਰਨਤਾਰਨ ਨੂੰ ਜਾਂਦੇ ਆ, ਮੇਰੇ ਵੀਰੋ ਆਪਣਾ ਬਚਾਅ ਖੁਦ ਕਰ ਲਓ। ਕਿਸੇ ਨੇ ਤੁਹਾਨੂੰ ਨਹੀਂ ਜੇ ਆ ਕੇ ਬਚਾਉਣਾ, ਬੇਸ਼ੱਕ ਤੁਹਾਡੇ ਦੇ ਕੋਈ ਲੰਘਣ ਵੀ ਡਿਆ ਨਾ ਤੇ ਤੁਹਾਨੂੰ ਕਿਸੇ ਨੇ ਤੁਹਾਡੀ ਮਦਦ ਨਹੀਂ ਕਰਨੀ। ਕਿਉਂ ਨਹੀਂ ਕਰਨੀ? ਕਿਉਂਕਿ ਉਹ ਮਦਦ ਕਰਨ ਵਾਲਾ ਹੀ ਖੁਦ ਫਸੂਗਾ। ਕਿਉਂਕਿ ਪੁਲਿਸ ਨੇ ਚੋਰਾਂ ਨੂੰ ਫੜਨ ਦੀ ਬਜਾਏ ਤੇਰੇ 'ਤੇ ਸਵਾਲ ਕਰਨੇ ਆ, ਤੂੰ ਕਿੱਥੋਂ ਆਇਆ ਹਾਂ, ਤੂੰ ਕਿਉਂ ਹਾਂ, ਤੇਰੇ ਕੋਲ ਤੂੰ ਕਿਉਂ ਕਾਰਵਾਈ ਕੀਤੀ ਜਾਂ ਕੀ ਚੱਕਰ ਹੈ। ਇਸੇ ਕਰਕੇ ਤੇ ਹਿੰਦੁਸਤਾਨ ਦੇ ਵਿੱਚ ਕੋਈ ਕਿਸੇ ਦੇ ਐਕਸੀਡੈਂਟ ਦੇ ਵਿੱਚ ਵੀ ਮਦਦ ਨਹੀਂ ਕਰਦਾ, ਕਿਉਂਕਿ ਮਦਦ ਕਰਨ ਵਾਲਾ ਹੀ ਜਿਹੜਾ ਉਹ ਫਸਦਾ ਵਾ। ਅਤੇ ਜਿਹੜੀ ਕਾਰਵਾਈ ਹੋਈ ਆ ਹਰੀਕਿਆਂ ਦੇ ਉੱਪਰ, ਉਹ ਕੋਈ ਟਰੱਕ ਡਰਾਈਵਰ ਮੇਰਾ ਵੀਰ ਆ ਰਿਹਾ ਸੀਗਾ ਇੱਧਰੋਂ ਫਿਰੋਜ਼ਪੁਰ ਮੋਗੇ ਵੱਲੋਂ, ਅਤੇ ਹਰੀਕਿਆਂ ਦੇ ਲਾਗੇ ਬੰਨੇ ਰਾਤ ਨੂੰ ਉਹਨੂੰ ਕਿਤੇ ਗੱਡੀ ਦੇ ਵਿੱਚ ਹੱਥ ਦਿੱਤਾ, ਦੂਜੇ ਕਿਤੇ ਬੰਦੇ ਉਹ ਵਿਚਾਰੇ ਨਾਲ ਬੈਠੇ ਸੀਗੇ ਜਿਹੜੇ ਸਾਈਡ 'ਤੇ, ਉਹਨੇ ਕਿਤੇ ਗੱਡੀ ਵਿਚਾਰੇ ਨੇ ਬ੍ਰੇਕ ਲਾਤੀ ਅਤੇ ਉਹਦੇ ਇੱਟੇ ਉੱਟੇ ਵੀ ਮਾਰੇ। ਜਦੋਂ ਇੱਟੇ ਉੱਟੇ ਮਾਰੇ, ਉਹਦਾ ਵਿਚਾਰੇ ਦਾ ਸ਼ੀਸ਼ਾ ਵੀ ਤੋੜ ਕੇ ਨੁਕਸਾਨ ਕਰ ਗਏ।
ਔਰ ਖਾਸ ਕਰਕੇ ਤਰਨ ਤਾਰਨ ਇਲਾਕੇ ਦੇ ਵਿੱਚ, ਖਾਸ ਕਰਕੇ ਪੱਟੀ ਜਿਹੜਾ ਉਹ ਇਹ ਇੰਨਾ ਇਲਾਕਾ ਜਿਹੜਾ
ਕਿਉਂਕਿ ਇਸ ਇਲਾਕੇ ਦੇ ਵਿੱਚ ਨਸ਼ਾ ਇੰਨਾ ਵਾ ਕਿ ਹੱਦੋਂ ਵੱਧ ਪਰੇ, ਔਰ ਜਿਹਦਾ ਨਸ਼ਾ ਨਹੀਂ ਪੂਰਾ ਹੁੰਦਾ ਉਹ ਹੁਣ ਦੱਸੋ।
ਤੇ ਹੁਣ ਜਿਨ੍ਹਾਂ ਦਾ ਵਿਚਾਰਿਆਂ ਦਾ ਨਸ਼ਾ ਨਹੀਂ ਪੂਰਾ ਹੁੰਦਾ ਜਾਂ ਕਿਤੋਂ ਪੈਸੇ ਨਹੀਂ ਮਿਲਦੇ, ਤੇ ਭਾਈ ਉਹਨਾਂ ਨੇ ਫਿਰ ਇਹੀ ਕੰਮ ਕਰਨੇ ਆ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ, ਜਿੱਥੇ ਜਿੱਥੇ ਮੇਰੀ ਵੀਡੀਓ ਸੁਣਦੇ ਆ, ਭਾਈ ਆਪਣੀ ਸੇਫਟੀ ਖੁਦ ਰੱਖੋ। ਇੱਕ ਉਹ ਜਿਹੜਾ ਰਸੂਲਪੁਰ ਨਹਿਰਾਂ ਤੋਂ ਆਉਂਦਾ ਰਸਤਾ ਤੇ ਇੱਕ ਰਸਤਾ ਖਾਰੇ ਵਾਲੀ ਨਹਿਰ ਆਉਂਦੀ ਹੈ ਜਿਹੜੀ, ਇਹ ਖਾਸ ਕਰਕੇ ਦੋ ਰਸਤੇ ਜਿਹੜੇ ਨੇ ਤਰਨ ਤਾਰਨ ਇਲਾਕੇ ਦੇ ਵਿੱਚ ਰਾਤ ਨੂੰ ਸੇਫ ਨਹੀਂ ਹੈ। ਜਿੰਨੇ ਵੀ ਮੇਰੇ ਵੀਰ ਨੇ ਇਹਦੀ ਸਫ਼ਰ ਕਰਨਾ, ਉਹ ਮੇਰਾ ਵੀਰ ਆਪਦਾ ਦਿਨੇ ਦਿਨੇ ਟਾਈਮ ਨਾਲ ਚੱਲ ਜਾਓ। ਜਿਹਨੂੰ ਕਿਸੇ ਨੂੰ ਐਮਰਜੈਂਸੀ ਪੈ ਗਈ ਵਿਚਾਰੇ ਨੂੰ, ਉਹਨੇ ਤੇ ਆ ਜਾਣਾ ਹੀ ਜਾਣਾ। ਆਪਾਂ ਜਿਹੜਾ ਖਾਰੇ ਵਾਲੀ ਪੁਲ ਆ ਜਿਹੜਾ ਫਤਿਹਾਬਾਦ ਤੋਂ ਨਹਿਰ ਨਿਕਲਦੀ, ਇਹਦੀ ਵੀ ਆਪਾਂ ਵੀਡੀਓ ਬਣਾ ਕੇ ਜਿਹੜੀ ਉਹ ਪਾ ਦਾਂਗੇ, ਕਿਉਂਕਿ ਇਹ ਨਹਿਰ ਵੀ ਜਿਹੜੀ ਹੁਣ ਤੇ ਗੱਡੀਆਂ ਰੇਤਾਂ ਰੂਤਾਂ ਵਾਲੀਆਂ, ਸੀਮੈਂਟ ਵਗੈਰਾ ਜਿਹੜੇ ਆ ਉਹ ਚੱਲਦੀਆਂ ਤੇ ਥੋੜ੍ਹਾ ਜਿਹਾ ਸੇਫਟੀ ਹੈਗੀ ਆ, ਪਰ ਰਾਤ ਨੂੰ ਖਾਸ ਕਰਕੇ ਸੇਫਟੀ ਇੱਥੇ ਵੀ ਨਹੀਂ ਹੈਗੀ ਬੰਦੇ ਦੀ ਇਕੱਲੇ ਦੀ, ਜਾਂ ਤੁਸੀਂ ਦੋ ਜਾਣੇ ਵੀ ਹੋ। ਤੇ ਹੁਣ ਕਈ ਕਹਿਣਗੇ ਯਾਰ ਸਾਡੇ ਕੋਲ ਚਲੋ ਆਪਣੇ ਕੋਲ ਕੋਈ ਵੈਪਨ ਪਰਸਨਲ ਹੈਗਾ, ਭਾਈ ਜਿਹਨੂੰ ਛੇ ਸੱਤ ਬੰਦੇ ਪੈ ਗਏ, ਅੱਠ ਨੌ ਜਣੇ ਪੈ ਗਏ, ਤਾਂ ਤੁਹਾਡਾ ਹਥਿਆਰ ਕੀ ਕਰੂਗਾ? ਉਹ ਸੁਣਨ ਵਾਲਾ ਇੱਥੇ ਕੋਈ ਨਹੀਂ। ਇਸ ਕਰਕੇ ਮੇਰੀ ਬੇਨਤੀ ਆ ਕਿ ਵੀਰੋ ਇਹਨਾਂ ਰਸਤਿਆਂ ਥਾਣੀ ਕਿਸੇ ਨੇ ਵੀਰ ਨੇ ਆਉਣਾ, ਤੁਸੀਂ ਇਹ ਤੋਂ ਹਿਸਾਬ ਲਾ ਲਓ ਵੀ ਜਿਹੜੀ ਇਹ ਦਿਨੇ ਕਾਰਵਾਈ ਹੋ ਗਈ ਹੈ ਤੇ ਰਾਤ ਨੂੰ ਜਿਹੜਾ ਉਹ ਰਸਤਾ ਸੇਫ ਨਹੀਂ ਹੈ। ਤੇ ਆਪਦਾ ਟਾਈਮ ਨਾਲ ਘਰ ਪਹੁੰਚੋ ਤੇ ਆਜੋ, ਤੁਹਾਨੂੰ ਆਪਾਂ ਵੀਡੀਓ ਵੀ ਦਿਖਾਉਂਦੇ ਆ ਜਿਹੜੀ ਹੈਗੀ ਆ ਰਸੂਲਪੁਰ ਨਹਿਰਾਂ ਤੇ ਕਾਰਵਾਈ ਹੋਈ ਤੇ ਜਿਹੜੀ ਹਰੀਕੇ ਕਾਰਵਾਈ, ਉਹ ਦੋਵੇਂ ਵੀਡੀਓ ਜ਼ਰੂਰ ਵੇਖਿਓ, ਤਾਂ ਸ਼ੇਅਰ ਜ਼ਰੂਰ ਕਰ ਦਿਓ ਜੇ ਵਧੀਆ ਲੱਗੀਆਂ ਤੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ, ਆ ਜਿਹੜੇ ਪੱਟੀ ਤੋਂ ਤਰਨ ਤਾਰਨ ਨੂੰ ਆਉਂਦੇ ਨਾ ਲੋਕ ਮੋਟਰਸਾਈਕਲ ਤੇ, ਇਹ ਜੰਡੋ ਕੀ ਸਿਹਾਰੀ ਦੇ ਇਹ ਏਰੀਆ ਦੇ ਵਿੱਚ ਨਾ, ਆ ਵੇਖੋ ਮੇਰਾ ਕੁੱਤਾ ਇੱਥੋਂ ਮੋਟਰਸਾਈਕਲ ਤੇ ਚੜੇ ਤੋਂ ਆਹ ਮੋਟਰਸਾਈਕਲ ਸਾਡਾ, ਦੋਵੇਂ ਜੀ ਅਸੀਂ ਬੈਠੇ ਆ। ਤੇ ਕੁੜੀ ਹੋਵੇ ਕੰਜਰਾਂ ਨੇ ਨਾ ਜੇਬ ਨੂੰ ਹੱਥ ਪਾ ਕੇ ਛੱਡਿਆ ਨਹੀਂਗਾ, ਬਸ ਜੇਬ ਨੂੰ ਪਤਾ ਨਹੀਂ ਕੀ ਉਹਨਾਂ ਦੇ ਕੋਲ ਹੀਗਾ ਤੇ ਉਹਨਾਂ ਖਿੱਚ ਕੇ ਲੈ ਗਏ, ਪਤਾ ਨਹੀਂ ਲੱਗਣ ਦਾ ਪਿੱਛੋਂ ਜੇਬ 'ਚ ਅਸੀਂ ਸੱਟਾਂ ਲੱਗ ਗਈਆਂ ਸਾਡੇ ਦੋਵਾਂ ਜਣਿਆਂ ਦੇ। ਆ ਵੇਖੋ ਪਿੱਛੇ ਪਾੜ ਗਏ ਆਪਣੇ।
ਸੱਟਾਂ ਲਾ ਗਏ ਆ ਇਹਨਾਂ ਨੂੰ, ਲੱਤ ਮਾਰੀ ਮੋਟਰਸਾਈਕਲ ਨੂੰ ਜਾਂਦੇ ਜਾਂਦੇ ਦੇ ਬੜੂਆ ਲੈ ਕੇ ਕੱਢ ਕੇ ਚੱਲਦੇ ਮੋਟਰਸਾਈਕਲ ਤੋਂ, ਇਹਨਾਂ ਨੂੰ ਸੱਟਾਂ ਲਾ ਗਏ।
ਇੱਥੇ ਜਿੰਨੇ ਵੀ ਆਉਂਦੇ ਆ ਜਾਂ ਸਰਕਾਰ ਕੋਈ ਇਹਨਾਂ ਦਾ ਕੋਈ ਪ੍ਰਬੰਧ ਕਰੇ। ਆਵੇ ਪੱਗਾਂ ਪੁੱਗਾਂ ਸਾਰੀਆਂ ਸਾਡੀਆਂ ਤੇ
ਆ ਵੇਖੋ ਜੀ, ਸਿਰ 'ਚ ਆਹ ਹੱਥਾਂ ਪੈਰਾਂ ਦੇ ਲਾਈਆਂ ਜੀ ਸੱਟਾਂ ਇਹਨਾਂ ਦੇ, ਆਹ ਲੀੜੇ ਪਾੜ ਗਏ ਆ।
ਗੇਟ ਦੀ ਲਾਓ ਨਾ, ਬਾਬੇ ਦੇ ਗੇਟ ਦੀ, ਆ ਬਾਬੇ ਦੇ ਗੇਟ ਦੀ ਲਾਓ।
ਹਾਂਜੀ, ਇਹ ਤਰਨਤਾਰਨ ਰੋਡ ਤੇ ਆ ਜੀ।
ਤੇ ਆਹੀ ਇੱਥੇ ਬੈਠੇ ਆ ਤਰਨ ਤਾਰਨ।
ਆਹ ਵੇਖੋ ਰਸੂਲਪੁਰ ਵਾਲੀਆਂ ਨਹਿਰਾਂ ਤੇ ਆਹ ਮੋਟਰਸਾਈਕਲ ਹੈ ਜੀ ਇਹਨਾਂ ਦਾ।
ਇੱਧਰ ਆਓ ਸਾਹਮਣੇ।
ਹਾਂਜੀ।
ਇਹਨਾਂ ਲੋਕਾਂ ਤੋਂ ਸੁਚੇਤ ਹੋਣਾ ਚਾਹੀਦਾ ਤੇ ਸਰਕਾਰ ਨੂੰ ਚਾਹੀਦਾ ਕੋਈ ਪ੍ਰਬੰਧ ਕਰਨ, ਇੱਥੇ ਲੋਕਾਂ ਨੂੰ ਬੰਦੇ ਮਾਰ ਦੇਣਗੇ ਕੀ ਹੋਵੇ। ਜਿੱਥੇ ਕੋਈ ਬੇਨਤੀ ਆ ਵੀ ਇਹਨਾਂ ਦਾ ਪ੍ਰਬੰਧ ਹੋਵੇ।
ਆਹ ਦੇਖੋ ਬਾਬਾ, ਮੈਂ ਹਰੀਕੇ ਆ, ਹਰੀਕੇ ਵਾਲੇ ਬਾਈਪਾਸ ਤੇ ਇੰਡੀਕਾ ਵਰਗੀ ਕਾਰ ਆ ਡਿੱਗੀ ਵਾਲੀ ਬਾਈ। ਮੇਰੀ ਗੱਡੀ ਦਾ ਫਰੰਟ ਸ਼ੀਸ਼ਾ ਭੰਨਿਆ ਇੱਥੇ ਕਾਰ ਤੇ ਛੇ ਸੱਤ ਜਣੇ ਮੂੰਹ ਬੰਨੇ, ਕੋਈ ਪਿਸਟਲ ਦਿਖਾਉਂਦਾ, ਕੋਈ ਰਵਾ ਬੇਸਬਾਲ ਦਿਖਾਉਂਦਾ। ਜਮਾਂ ਗੱਡੀ ਹੌਲੀ ਕਰਾ ਕੇ ਆਪਦੇ ਬੰਦੇ ਬਿਠਾ ਰੱਖੇ ਉਹਨੇ ਇਹੋ ਜਿਹੇ ਦਰਖਤਾਂ 'ਚ, ਇਹੋ ਜਿਹਿਆਂ 'ਚ, ਤੇ ਨਾਲ ਦੀ ਨਾਲ ਪੱਥਰ ਚਲਾ ਦੇ ਬਈ। ਜੇ ਮੰਨ ਕੇ ਚੱਲੋ ਗੱਡੀ ਖੜ ਜਾਂਦੀ, ਗੱਡੀ ਬੰਦ ਹੋ ਜਾਂਦੀ, ਕਲੱਚ ਇੱਕੇ ਦਮ ਛੱਡੇ ਤੇ ਬਾ ਫੇਰ ਕੰਮ ਹੋ ਗਿਆ ਸੀ ਬਈ। ਆਪਦਾ ਧਿਆਨ ਨਾਲ ਬਈ, ਇੱਥੇ ਕੋਈ ਨਹੀਂ, ਪੁਲਿਸ ਨਾਕਾ ਉੱਥੋਂ ਇੱਕ ਕਿਲੋਮੀਟਰ ਪਿੱਛੇ ਆ ਸਾਰਾ, ਦਰਿਆ ਵਾਲਾ ਪੁਲ ਪਾਰ ਕਰਕੇ। ਮੈਂ ਹਰੀਕਾ ਤੋਂ ਤਰਨ ਤਾਰਨ ਨੂੰ ਜਾ ਰਿਹਾ ਸੀ ਬਈ। ਠੀਕ ਆ, ਤਾਂ ਆਪਦਾ ਜਿਹੜਾ ਵੀ ਆਊ ਬਾਈ ਧਿਆਨ ਨਾਲ ਦੇਖ ਕੇ। ਹਜੇ ਟਾਈਮ ਦੇਖ ਲਓ, ਘੰਟਾ ਮੈਨੂੰ ਖੜੇ ਨੂੰ ਹੋ ਗਿਆ, ਦਸ ਪੰਜਾਹ ਹੋਏ ਆ।